ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਇੱਕ ਪੰਜਾਬ ਦੇ ਵਿਰਾਸਤੀ ਰੁੱਖ ਕਿੱਕਰ ਤੇ। ਇਹ ਕਿੱਕਰ ਦਾ ਰੁੱਖ ਹੈ, ਤੁਸੀਂ ਦੇਖ ਸਕਦੇ ਹੋ, ਤੇ ਇਸ ਰੁੱਤ ਦੇ ਵਿੱਚ ਇਹ ਫੁੱਲਾਂ ਨਾਲ ਭਰਿਆ ਹੁੰਦਾ। ਹੁਣ ਥੋੜ੍ਹਾ ਜਿਹਾ ਜਿਵੇਂ ਸਾਉਣ ਦੇ ਵਿੱਚ ਇਹ ਰੁੱਖ ਨੂੰ ਫੁੱਲ ਜ਼ਿਆਦਾ ਲੱਗਦੇ ਆ, ਹੁਣ ਸਾਉਣ ਲੰਘ ਚੁੱਕਿਆ ਹੋਣ ਕਰਕੇ ਫੁੱਲ ਜਿਹੜੇ ਦੇ ਪੱਕ ਕੇ ਝੜ ਗਏ। ਇੱਕ ਹੁਣ ਮੀਂਹ ਪਿਆ ਹੋਣ ਕਰਕੇ ਵੀ ਫੁੱਲ ਜਿਹੜੇ ਇਹਦੇ ਥੱਲੇ ਝੜ ਗਏ ਆ। ਫੁੱਲ ਇਹਦੇ ਬੜੇ ਟੇਸਟੀ ਹੁੰਦੇ ਆ, ਬੜਾ ਮਿੱਠਾ ਟੇਸਟ ਹੁੰਦਾ। ਔਰ ਇਹ ਇਹਦੀਆਂ ਬਡਸ, ਇਹ ਵੀ ਜੇ ਅਸੀਂ ਖਾਈਏ ਇਹਨਾਂ ਨੂੰ ਤਾਂ ਇਹਨਾਂ ਨਾਲ ਮੂੰਹ ਦਾ ਟੇਸਟ ਬੜਾ ਵਧੀਆ ਹੋ ਜਾਂਦਾ। ਮੂੰਹ ਪੱਕਿਆ ਹੋਵੇ ਤਾਂ ਠੀਕ ਹੁੰਦਾ, ਮੂੰਹ ਦੇ ਛਾਲੇ ਠੀਕ ਹੋ ਜਾਂਦੇ ਆ। ਤੁਸੀਂ ਦੇਖ ਸਕਦੇ ਹੋ, ਇਹਨੂੰ ਅਸੀਂ ਛੋਟੇ ਹੁੰਦੇ ਲੌਂਗ ਕਹਿੰਦੇ ਸੀਗੇ ਪੰਜਾਬੀ ਦੇ ਵਿੱਚ ਕਿ ਲੌਂਗ ਹੈ, ਅਤੇ ਇਹਨਾਂ ਨੂੰ ਖਾਣ ਦੇ ਨਾਲ ਮੂੰਹ ਬਹੁਤ ਵਧੀਆ ਹੋ ਜਾਂਦਾ। ਜਿਹੜੇ ਇਹਦੇ ਫੁੱਲ ਆ, ਉਹ ਵੀ ਜੇ ਟੇਸਟ ਕਰੀਏ ਤਾਂ ਮਿੱਠੇ ਹੁੰਦੇ ਆ ਟੇਸਟ ਦੇ ਵਿੱਚ। ਜਿਹੜੀ ਕਿੱਕਰ ਹੈ, ਇਹਦੀ ਦਾਤਨ ਹੈ ਜਿਹੜੀ, ਉਹ ਵੀ ਮੂੰਹ ਨੂੰ ਠੀਕ ਕਰਦੀ ਹੈ। ਜਿਵੇਂ ਬਹੁਤ ਸਾਰੀਆਂ ਬਿਮਾਰੀਆਂ, ਪਾਇਰੀਆ, ਦੰਦਾਂ ਦੇ ਰੋਗ ਹੋ ਜਾਂਦੇ ਆ, ਤਾਂ ਉਹਨਾਂ ਨੂੰ ਇਹ ਕਿਉਰ ਕਰਦੀ ਹੈ। ਕਿੱਕਰ ਦੀ ਦਾਤਨ ਦੰਦਾਂ ਨੂੰ ਮਜ਼ਬੂਤ ਬਣਾਉਂਦੀ ਹੈ। ਦੇਸੀ ਕਿੱਕਰਾਂ ਦੇ ਝੁੰਡ ਇੱਥੇ ਖੜ੍ਹੇ ਆ, ਪੰਜ ਛੇ ਕਿੱਕਰਾਂ ਦੇਸੀ ਅਸੀਂ ਬਚਾ ਕੇ ਰੱਖੀਆਂ ਹੋਈਆਂ। ਇਹ ਵੀ ਦੇਸੀ ਕਿੱਕਰ ਹੈ। ਦੇਸੀ ਕਿੱਕਰ ਦਾ ਮੁੱਢ ਆ ਜਿਹੜਾ, ਉਹ ਕਾਲਾ ਹੁੰਦਾ। ਦੇਖੋ ਤੁਸੀਂ, ਕਿੱਕਰ ਦਾ ਰੰਗ ਕਾਲਾ ਹੁੰਦਾ, ਇਸੇ ਕਰਕੇ ਲੋਕ ਗੀਤਾਂ ਦੇ ਵਿੱਚ ਵੀ ਆਉਂਦਾ ਕਿ ਰੋਹੀ ਦੇ ਕਿੱਕਰ ਤੋਂ ਕਾਲਾ, ਮਤਲਬ ਕਿੱਕਰ ਦਾ ਮੁੱਢ ਆ ਜਿਹੜਾ ਉਹ ਕਾਲੇ ਰੰਗ ਦਾ ਹੁੰਦਾ। ਕਿੱਕਰ ਦੀ ਲੁੰਗ ਹੈ ਜਿਹੜੀ, ਉਹ ਖਾਣ ਦੇ ਵਿੱਚ ਬੜੀ ਟੇਸਟੀ ਹੁੰਦੀ ਹੈ। ਖਾਓ ਤੇ ਉਸ ਤੋਂ ਪਿੱਛੋਂ ਪਾਣੀ ਪੀਓ ਤਾਂ ਬੜਾ ਮਿੱਠਾ ਲੱਗਦਾ ਪਾਣੀ ਪੀਣਾ। ਇਸੇ ਤਰ੍ਹਾਂ ਹੀ ਕਿੱਕਰ ਦੇ ਜਿਹੜੇ ਤੁੱਕੇ ਹੈ, ਫਰੂਟ ਹੈ, ਉਹਦਾ ਅਚਾਰ ਬਣਦਾ, ਅਤੇ ਅਚਾਰ ਉਹਨਾਂ ਨੂੰ ਸੁਕਾ ਕੇ ਪਾਊਡਰ ਬਣਾ ਕੇ ਉਹ ਵੀ ਠੰਡਾ ਹੁੰਦਾ, ਪਾਣੀ ਦੇ ਨਾਲ ਲੈਣ ਨਾਲ ਮੂੰਹ ਦੇ ਛਾਲੇ ਵਗੈਰਾ ਠੀਕ ਹੁੰਦੇ ਆ ਅਤੇ ਹੱਡੀਆਂ ਵਾਸਤੇ ਵੀ ਉਹ ਫਾਇਦੇਮੰਦ ਹੁੰਦਾ। ਕਿੱਕਰ ਦੀ ਗੂੰਦ ਦੇਸੀ ਦਵਾਈਆਂ ਵਿੱਚ ਪਾਈ ਜਾਂਦੀ ਹੈ, ਜਿਵੇਂ ਪੰਜੀਰੀ ਦੇ ਵਿੱਚ ਆਮ ਲੋਕ ਪਾਉਂਦੇ ਸੀ ਦੇਸੀ ਘਿਓ ਦੇ ਵਿੱਚ ਰਲਾ ਕੇ ਆਟੇ ਦੇ ਵਿੱਚ, ਤਾਂ ਉਹਦੇ ਨਾਲ ਹੱਡੀਆਂ ਦੇ ਦਰਦ ਜਿਹੜੇ ਉਹ ਦੂਰ ਹੁੰਦੇ ਆ, ਹੱਡੀਆਂ ਨੂੰ ਮਜ਼ਬੂਤ ਕਰਦੀ ਕਿੱਕਰ ਦੀ ਗੂੰਦ। ਕਿੱਕਰ ਦੀ ਲੱਕੜ ਹੈ ਜਿਹੜੀ ਬੜੀ ਮਜ਼ਬੂਤ ਹੁੰਦੀ ਹੈ, ਅਤੇ ਇਹਦੇ 'ਤੇ ਦੇਸੀ ਚਿੜੀਆਂ ਜਿਹੜੀਆਂ ਉਹ ਆਲ੍ਹਣੇ ਬਣਾਉਂਦੀਆਂ। ਦੇਸੀ ਚਿੜੀਆਂ ਦਾ ਰੈਣ ਬਸੇਰਾ। ਦੇਸੀ ਕਿੱਕਰਾਂ ਅੱਜ ਕੱਲ੍ਹ ਅਲੋਪ ਹੋ ਰਹੀਆਂ ਔਰ ਇਹਦੀ ਥਾਂ ਲੈ ਰਹੀਆਂ ਅਫਰੀਕਾ ਦੀ ਨੇਟਿਵ ਪਹਾੜੀ ਕਿੱਕਰ। ਤਾਂ ਸਾਨੂੰ ਇਹਨਾਂ ਆਪਦੇ ਵਿਰਾਸਤੀ ਰੁੱਖਾਂ ਨੂੰ ਬਚਾ ਕੇ ਰੱਖਣ ਦੀ ਲੋੜ ਹੈ।